ਸਤਿ ਸ਼੍ਰੀ ਅਕਾਲ ਜੀ ਮਾਈ ਆਲ ਫਰੈਂਡਸ, ਮੈਂ ਹਾਂ ਤੁਹਾਡੀ ਆਪਣੀ ਦੋਸਤ ਸੁਮਿਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਮੇਰੇ YouTube channel travel tips by Sumit ਨੂੰ ਇੰਨਾ ਪਿਆਰ ਦੇਣ ਲਈ। ਅੱਜ ਮੈਂ ਆਈ ਹਾਂ gurudwara ਨਾਢਾ ਸਾਹਿਬ, ਜੋ ਕਿ ਪੰਚਕੂਲੇ ਵਿੱਚ ਹੈ, ਐਂਡ ਤੁਹਾਨੂੰ ਸਾਰਿਆਂ ਨੂੰ ਮੈਂ ਘਰ ਬੈਠੇ gurudwara ਨਾਢਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੀ ਤੇ ਇੱਥੋਂ ਦੀ ਹਿਸਟਰੀ ਬਾਰੇ ਵੀ ਤੁਹਾਨੂੰ ਦੱਸਿਆ ਜਾਏਗਾ, ਤੇ ਵੀਡੀਓ ਵਿੱਚ ਬਣੇ ਰਹੀਓ। ਇਹ gurudwara ਸਾਹਿਬ ਦੇ ਅੰਦਰ ਪਾਰਕਿੰਗ ਹੈ। ਇੱਥੇ ਤੁਸੀਂ ਆਪਣੀ ਕਾਰ, ਬਾਈਕ ਜਾਂ ਕੋਈ ਵੀ ਵਹੀਕਲ ਪਾਰਕ ਕਰ ਸਕਦੇ ਹੋ। ਹੁਣ ਕਰੋ ਜੀ gurudwara ਸਾਹਿਬ ਦੇ ਦਰਸ਼ਨ।
ਤੇਰੇ ਜਨ ਤੇ ਕੇਸਾਂ ਕਾ ਕਰ, ਕੇਸਾਂ ਕਾ ਕਰ ਜਬਰ ਟੁਟਾ।
ਸਾਹਮਣੇ ਹੈ ਜੋੜਾ ਘਰ, ਤੇ ਮੈਂ ਪਹਿਲਾਂ ਇੱਥੇ ਸ਼ੂਜ਼ ਜਮ੍ਹਾਂ ਕਰਵਾਏ ਤੇ ਹੁਣ ਆਪਾਂ ਕਰਦੇ ਹਾਂ gurudwara ਸਾਹਿਬ ਦੇ ਅੰਦਰ ਦੇ ਦਰਸ਼ਨ, ਤੇ ਦਰਸ਼ਨ ਤੋਂ ਬਾਅਦ ਮੈਂ ਤੁਹਾਨੂੰ ਥੋੜਾ ਹਿਸਟਰੀ ਬਾਰੇ ਵੀ ਦੱਸੂੰਗੀ। ਚਲੋ ਚੱਲਦੇ ਹਾਂ।
ਜੋ ਜਨ ਲੈ ਖਸਮ ਕਾ ਨਾਮ, ਜੋ ਜਨ ਲੈ ਖਸਮ ਕਾ। ਪੱਖਾ ਫੇਰੀ ਪਾਣੀ ਢੋਆ, ਪੱਖਾ ਫੇਰੀ ਪਾਣੀ ਢੋਆ।
ਹੁਣ ਥੋੜ੍ਹੀ ਹਿਸਟਰੀ ਬਾਰੇ ਵੀ ਜਾਣ ਲੈਂਦੇ ਹਾਂ। ਕਹਿੰਦੇ ਹਨ ਇੱਥੋਂ ਦੇ ਇੱਕ ਸੇਵਾਦਾਰ ਸੀ ਜਿਨ੍ਹਾਂ ਦਾ ਨਾਮ ਸੀ ਨਾਡੂ ਸ਼ਾਹ। ਜਦੋਂ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦਾ ਯੁੱਧ ਲੜ ਕੇ ਆਏ ਸੀ ਤਾਂ ਉਦੋਂ ਸੇਵਾਦਾਰ ਨਾਡੂ ਸ਼ਾਹ ਜੀ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਸੀ। ਇਸ ਕਰਕੇ ਉਹਨਾਂ ਦੇ ਨਾਮ 'ਤੇ ਇਸ ਗੁਰਦੁਆਰੇ ਦਾ ਨਾਮ ਨਾਢਾ ਸਾਹਿਬ ਰੱਖ ਦਿੱਤਾ ਗਿਆ। ਇੱਥੇ ਭਾਈ ਨਾਡੂ ਸ਼ਾਹ ਜੀ ਦੇ ਨਾਮ 'ਤੇ ਡਿਸਪੈਂਸਰੀ ਵੀ ਹੈ, ਜੋ ਕਿ ਮੁਫਤ ਹੈ, ਫ੍ਰੀ ਹੈ। ਇੱਥੇ ਗੁਰੂ ਗੋਬਿੰਦ ਸਿੰਘ ਨਿਵਾਸ ਰੈਸਟ ਹਾਊਸ ਵੀ ਹੈ, ਜਿੱਥੇ ਲੋਕ ਆ ਕੇ ਆਰਾਮ ਕਰ ਸਕਦੇ ਹਨ, ਰੈਸਟ ਕਰ ਸਕਦੇ ਹਨ।
ਤੇ ਬਿਲਕੁਲ ਸਾਹਮਣੇ ਗੁਰੂ ਦਾ ਲੰਗਰ ਵੀ ਹੈ। ਤੇ ਆਜੋ ਲੰਗਰ ਛਕਦੇ ਹਾਂ, ਨਾਲੇ ਤੁਹਾਨੂੰ ਛਕਾਉਂਦੇ ਹਾਂ।
ਨਿੱਕੇ ਚੋਲੇ ਰੇ ਪਿਆਰੇ।
ਤੇ ਬਾਹਰ ਕੁਛ ਮਾਰਕੀਟ ਹੈ, ਇੱਥੇ ਸ਼ੋਪਸ ਬਣੀਆਂ ਹੋਈਆਂ ਹਨ ਤੇ ਸਮਾਨ ਵਗੈਰਾ ਤੁਸੀਂ ਲੈ ਸਕਦੇ ਹੋ। ਇੱਥੇ ਬੱਚਿਆਂ ਦੇ ਟੋਇਜ਼ ਵਗੈਰਾ ਵੀ ਮਿਲਦੇ ਹਨ। ਸੋ ਅੱਜ ਦਾ vlog ਇੰਨਾ ਹੀ ਸੀ। ਅਗਰ ਤੁਹਾਨੂੰ vlog ਵਧੀਆ ਲੱਗਾ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।